ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜੋ ਕਲੈਕਸ਼ਨਾਂ ਨੇ, ਸਿੰਗਲ ਕਲਰ ਵਿੱਚ ਸੂਟ ਆਏਗਾ ਜੀ, ਬਹੁਤ ਪਿਆਰਾ ਪਿਓਰ ਖਾਦੀ ਕਾਟਨ ਦੇ ਵਿੱਚ, ਗਲੇ ਤੇ ਹੈਂਡ ਵਰਕ ਹੋਇਆ, ਬਾਟਮ ਪਲੇਨ ਆਏਗਾ, ਦੁਪੱਟਾ ਨਾਲ ਬਹੁਤ ਪਿਆਰਾ ਪ੍ਰਿੰਟਡ ਆਏਗਾ। ਇਹ ਸੂਟ ਸਿੰਗਲ ਕਲਰ ਵਿੱਚ ਹੀ ਆਇਆ ਹੈ, ਇਹਦੇ ਵਿੱਚ ਹੋਰ ਕਲਰ ਨਹੀਂ ਹੈਗੇ। ਇਹ 2450 ਰੁਪਿਆਂ ਦੇ ਵਿੱਚ ਹੈਂਡ ਵਰਕ ਹੈ, ਨਾਲ ਘੇਰੇ ਤੇ ਪਰਲ ਲੈਸ ਲੱਗੀ ਹੋਈ ਹੈ। ਇਹਦੇ 'ਚ ਕੀ ਦੁਪੱਟਾ ਤੁਹਾਨੂੰ ਲੈਸ ਥੋੜ੍ਹੀ ਚੌੜੀ ਲੈਸ ਵਾਲਾ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, ਸਲੀਵਸ ਤੇ ਵੀ ਵਰਕ ਮਿਲੇਗਾ। ਰੰਗ ਇਹਦੇ ਵਿੱਚ 4-5 ਹੈਗੇ ਨੇ ਤੇ ਸਾਰੇ ਹੀ ਰੰਗ ਜਿਹੜੇ ਡਾਰਕ ਟੋਨ ਵਿੱਚ ਆਉਣਗੇ ਤੇ ਵੈਡਿੰਗ ਸਪੈਸ਼ਲ ਸੂਟ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਨਾਂ ਵਿੱਚ ਜਿਹੜੇ ਰੰਗ ਆਏ ਨੇ ਉਹ ਚਾਰ ਨੇ ਤੇ ਮੈਂ ਜਿਵੇਂ ਦੱਸਿਆ ਕਿ ਚਾਰੋਂ ਦੇ ਚਾਰੇ ਰੰਗ ਜਿਹੜੇ ਨੇ ਡਾਰਕ ਟੋਨ ਵਿੱਚ ਆਉਣਗੇ, ਲਾਈਟ ਟੋਨ ਵਿੱਚ ਇਹ ਕਲਰ ਅਜੇ ਫਿਲਹਾਲ ਸੂਟ ਨਹੀਂ ਆਏ। ਆਉਣਗੇ ਤਾਂ ਮੈਂ ਜਦੋਂ ਨੈਕਸਟ ਆਉਣਗੇ ਤਾਂ ਮੈਂ ਵੀਡੀਓ ਵਿੱਚ ਐਡ ਕਰ ਦਿਆਂਗੀ। ਪੂਰਾ ਘੇਰੇ ਤੇ ਵਰਕ ਹੈ, ਪੂਰਾ ਅੱਗੇ ਫਰੰਟ ਵਰਕ ਹੈ, ਲੈਸ ਲੱਗੀ ਹੈ, ਬਾਟਮ ਤੇ ਵਰਕ ਹੈ, ਸਲੀਵਸ ਤੇ ਵਰਕ ਹੈ, ਫੁੱਲ ਸਟਾਕ ਅਵੇਲੇਬਲ ਹੈ ਤੇ ਚਾਰ ਰੰਗ ਇਹਦੇ ਵਿੱਚ ਨੇ ਜਿਹੜੇ ਕਿ ਮੈਂ ਇੱਥੇ ਐਡ ਕੀਤੇ ਹੋਏ ਨੇ। ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਆਈ ਹੈ ਜੀ, ਪਿਓਰ ਕਾਟਨ ਦੀ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਟਾਈ ਡਾਈ ਵਾਲਾ ਮਸਲੀਨ ਦਾ ਦੁਪੱਟਾ ਮਿਲੇਗਾ। ਰੇਟ ਇਹਦਾ 700 ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੂਟ ਜਿਹੜਾ ਏ ਉਹ ਤੁਹਾਨੂੰ 5 ਮੀਟਰ ਦਾ ਆਲ ਓਵਰ ਪ੍ਰਿੰਟਡ ਮਿਲੇਗਾ, ਦੁਪੱਟਾ ਤੁਹਾਨੂੰ ਟਾਈ ਡਾਈ ਵਾਲਾ 2.5 ਮੀਟਰ ਦੀ ਲੈਂਥ ਵਾਲਾ ਮਿਲੇਗਾ। ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਇਹਦੇ ਵਿੱਚ ਲਗਭਗ 25 ਤੋਂ 30 ਹੈਗੇ ਨੇ ਤੇ ਸਾਰੇ ਹੀ ਜਿਹੜੇ ਰੰਗ ਨੇ ਅਵੇਲੇਬਲ ਨੇ। ਇਹਨਾਂ ਸੂਟਾਂ ਬਾਰੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਜਦੋਂ ਵੀ ਤੁਸੀਂ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ, ਉਹਦੇ ਨਾਲ ਮੈਨੂੰ ਹੈਲਪ ਹੋ ਜਾਂਦੀ ਹੈ ਕਿ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਪਿਓਰ ਕਾਟਨ ਦੀ ਕਲੈਕਸ਼ਨ ਹੈ, 5 ਮੀਟਰ ਦਾ 700 ਰੁਪਇਆ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਦੁਪੱਟਾ ਤੁਹਾਨੂੰ ਨਾਲ ਤਿੰਨ ਚਾਰ ਰੰਗਾਂ ਦੇ ਟਾਈ ਡਾਈ ਦੇ ਨਾਲ ਮਿਲੇਗਾ। ਬਾਕੀ ਸ਼ਿਪਿੰਗ ਚਾਰਜਸ ਜਿਹੜੀ ਮੋਸਟਲੀ ਸੂਟਾਂ 'ਤੇ ਫ੍ਰੀ ਹੁੰਦੀ ਹੈ, ਇਹਨਾਂ ਸੂਟਾਂ 'ਤੇ ਵੀ ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ। ਘਰ ਬੈਠੇ ਤੁਸੀਂ ਇਹ ਸੂਟ ਆਪਣੇ ਮੰਗਵਾ ਸਕਦੇ ਹੋ। ਤੇ ਜੇਕਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤੁਹਾਡੇ ਹੈ ਪਲੈਨਿੰਗ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਜਿਹੜੀਆਂ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਆ ਜਾਇਆ ਕਰਨਗੀਆਂ ਤੇ ਫਿਰ ਤੁਸੀਂ ਟੱਚ ਵਿੱਚ ਰਹੋਗੇ ਕਿ ਕਿਹੜੇ ਕਿਹੜੇ ਜਿਹੜੇ ਸੂਟ ਨੇ ਅੱਜ ਕੱਲ੍ਹ ਕਿਵੇਂ ਦੇ ਡਿਜ਼ਾਈਨਾਂ ਵਾਲੇ ਕਿਵੇਂ ਦੇ ਟਰੈਂਡ ਕਰ ਰਹੇ ਨੇ। ਇਹ ਬੁਟੀਕ ਕਲੈਕਸ਼ਨਾਂ ਨੇ, ਇਹਨਾਂ ਵਿੱਚ ਜ਼ਿਆਦਾਤਰ ਸੂਟਾਂ ਵਿੱਚ ਸਿੰਗਲ ਸਿੰਗਲ ਰੰਗ ਆਏਗਾ, ਕੁਛ ਵਿੱਚ ਹੈਗੇ ਨੇ ਤਿੰਨ ਤੋਂ ਚਾਰ ਰੰਗ। ਇਹ ਵਾਲੀ ਕਲੈਕਸ਼ਨ ਦੇ ਵਿੱਚ ਤਿੰਨ ਚਾਰ ਰੰਗ ਹੈਗੇ ਨੇ। ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ। ਪ੍ਰਾਈਸ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹਨਾਂ ਦਾ ਮੈਂ ਇੱਥੇ ਪ੍ਰਾਈਸ ਨਹੀਂ ਡਿਸਪਲੇ ਕੀਤਾ, ਉਹ ਤੁਸੀਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.